ਝਾੜੂ ਦਾ ਤੀਲਾ ਤੀਲਾ ਕਰ ਦੇਵੇ, ਬੜਿਆਂ ਲੋਕਾਂ ਨੇ ਕਿਹਾ ਵੀ ਵਾਹ ਨਜ਼ਾਰਾ ਲਿਆਤਾ। ਉਹੀ ਹੁਣ ਉਸ ਨੌਜਵਾਨ ਮੁੰਡੇ ਨੂੰ ਗੱਠਜੋੜ ਦੇ ਨਾਲ ਚੱਲਣਾ ਪੈ ਗਿਆ।
ਗੱਠਜੋੜ ਦੇ ਨਾਲ ਅਸੀਂ ਭੇਡਾਂ ਦੇ ਨਾਲ ਨਹੀਂ ਚੱਲ ਸਕਦੇ, ਸ਼ੇਰਾਂ ਦੇ ਨਾਲ ਸ਼ੇਰਾਂ ਦੀਆਂ ਯਾਰੀਆਂ ਸੋਹੰਦੀਆਂ ਨੇ। ਅੱਜ ਵੀ ਜੇ ਖਹਿਰਾ ਸਾਹਿਬ ਦੀ ਪੋਸਟ ਪਾਈ ਆ ਤਾਂ ਕਰਕੇ ਪਾਈ ਆ ਕਿ ਉਹ ਇੱਕ ਬੱਬਰ ਸ਼ੇਰ ਆ। ਮੈਂ ਰਾਹੁਲ ਗਾਂਧੀ ਦੇ ਮੂਹਰੇ ਠੋਕ ਕੇ ਕਹਿ ਕੇ ਆਇਆ ਸੀਗਾ, ਸਾਰੇ ਲੀਡਰ ਮੈਂ ਕਿਹਾ ਇੱਕ ਇੱਕ ਵਾਰੀ ਸਿੱਧੂ ਮੂਸੇਵਾਲੇ ਦੇ ਘਰ ਗਏ, ਮੈਂ ਕਿਹਾ ਉਹਦੀ ਮਾਂ ਨੂੰ ਜਵਾਬ ਕੀ ਦਵਾਂਗੇ ਜੇ ਅਲਾਇੰਸ ਹੋ ਗਿਆ। ਅਸੀਂ ਭੇਡਾਂ ਦੇ ਨਾਲ ਚੱਲ ਹੀ ਨਹੀਂ ਸਕਦੇ। ਅੱਜ ਲੋਹੜੀ ਆ ਸੁਖਪਾਲ ਸਿੰਘ ਖਹਿਰਾ ਜੀ ਦੇ ਮੁੰਡੇ ਦੇ ਬੇਟੇ ਦੀ ਪਹਿਲੀ। ਹੁਣ ਜਦੋਂ ਇਹਨਾਂ ਦੇ ਮਨੀਸ਼ ਸਿਸੋਦੀਆ ਦਾ ਆਇਆ ਸੀਗਾ, ਕਿੱਦਾਂ ਬਿਲਕ ਬਿਲਕ ਕੇ ਰੋਂਦੇ ਸੀਗੇ। ਪੰਜਾਬ ਦੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, 92 ਭੇਡਾਂ ਹੋ। ਮੂਹਰੇ ਕੌਣ ਲਾਇਆ ਹੋਇਆ? ਮੂਹਰੇ ਉਹ ਲਾਇਆ ਹੋਇਆ ਜਿਹੜਾ ਭੇਡਾਂ ਚਰਾ ਵੀ ਨਹੀਂ ਸਕਦਾ। ਇਹਨਾਂ ਦੇ ਨਾਲ ਅਲਾਇੰਸ, ਘਰੇ ਬਹਿਣਾ ਮਨਜ਼ੂਰ ਆ, ਅਸੀਂ ਘਰੇ ਬਹਿ ਜਾਵਾਂਗੇ ਭਾਜੀ, ਪਰ ਇਹਨਾਂ ਨਾਲ ਮੈਂ ਨਹੀਂ ਤੁਰ ਸਕਦਾ।
ਕਹਿੰਦੇ ਦੇਸ਼ ਨੂੰ ਬਚਾਉਣਾ ਬੜਾ ਜ਼ਰੂਰੀ ਹੈ, ਜੇ ਇੱਕ ਵਾਰੀ ਨਾ ਰੱਥ ਰੋਕੀ ਬੀਜੇਪੀ ਦੀ ਤਾਂ ਅਗਲੀ ਵਾਰੀ ਹੋ ਸਕਦਾ ਫਿਰ ਚੋਣਾਂ ਜੋਗੇ ਨਾ ਰਹੀਏ।
ਭਾਜੀ, ਕੀ ਬੀਜੇਪੀ ਦਾ ਰੱਥ ਪੰਜਾਬ ਦੀਆਂ ਇਹ 13 ਸੀਟਾਂ ਰੋਕ ਸਕਦੀਆਂ ਨੇ?
ਕਈ ਤੁਹਾਡੇ ਲੀਡਰਾਂ ਨੂੰ ਸੰਗ ਸ਼ਰਮ ਜੀ ਕਿਉਂ ਆਉਂਦੀ ਹੈ ਇਸ ਮਸਲੇ ਤੇ ਖੁੱਲ੍ਹ ਕੇ ਬੋਲਣ?
ਕਿਉਂ ਸੁਖਪਾਲ ਸਿੰਘ ਖਹਿਰਾ ਸਾਡੀ ਪਾਰਟੀ ਦਾ ਨਹੀਂ ਸੀਗਾ?
ਜਦੋਂ ਮੰਨਣ ਦੀ ਵਾਰੀ ਆਉਂਦੀ ਹੈ ਉਦੋਂ ਹੁੰਗਾਰਾ ਭਰਿਆ ਜਾਂਦਾ ਕਾਂਗਰਸ ਦੇ ਲਈ ਸੀਨੀਅਰ ਲੀਡਰਾਂ ਵੱਲੋਂ।
ਭਾਜੀ, ਅਸੀਂ ਵੀ ਲੀਡਰ ਹੀ ਹੈ, ਮੈਂ ਪੰਜਾਬ ਦਾ ਸੂਬਾ ਪ੍ਰਧਾਨ ਹੈ, ਮੈਂ ਹੁਣ NSUI Punjab ਦਾ ਪ੍ਰਧਾਨ ਤਾਂ ਬਣ ਸਕਦਾ, 3-4 ਸਾਲ ਦੀ ਟਰਮ ਹੈ, ਮੈਂ ਉਤਰ ਜੂੰਗਾ, ਮੈਂ ਇਸ ਤੋਂ ਬਾਅਦ ਹੋਰ ਆ ਜਾਊਗਾ। ਲੋਕਾਂ ਦੇ ਦਿਲਾਂ 'ਚ ਕੌਣ ਵਸਦਾ?
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ 13-0 ਵਾਲਾ ਸਫਾਇਆ ਹੀ ਅਸੀਂ ਕਰਨਾ ਹੈ, ਜ਼ਿੰਮੇਵਾਰੀ ਸਾਡੀ ਲੱਗੀ ਹੈ।
ਔਰੰਗਜ਼ੇਬ ਵੀ ਕਹਿੰਦਾ ਸੀਗਾ, ਮੈਂ ਕਹਿੰਦਾ ਜਿਨ੍ਹਾਂ ਨੇ ਦੁੱਧ ਪਿਲਾਇਆ ਉਹਨਾਂ ਨੂੰ ਪੀਸ ਪੀਸ ਕੇ ਉਹਨੇ ਛੱਡਿਆ। ਉਦੋਂ ਲੋਕਾਂ ਨੂੰ ਲੱਗਦਾ ਸੀ ਔਰੰਗਜ਼ੇਬ ਦੀ ਪੂਰੀ ਬੱਲੇ ਬੱਲੇ ਆ ਕਿ ਮਤਲਬ ਇਹਦੇ ਖਿਲਾਫ ਜਾਵਾਂਗੇ ਖਤਮ ਹੋ ਜਾਵਾਂਗੇ। ਇਹ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਸਿਆ ਕਿ ਸਮੇਂ ਦੀ ਜਿਹੜੇ ਹੁਕਮਰਾਨ ਹੁੰਦੇ ਨੇ ਉਹਨਾਂ ਮੂਹਰੇ ਝੁਕਣਾ ਨਹੀਂ ਚਾਹੀਦਾ।
ਪੰਜਾਬ ਦੀ ਸਿਆਸਤ ਦਿਲਚਸਪ ਹੁੰਦੀ ਜਾ ਰਹੀ ਹੈ, ਖਾਸ ਕਰਕੇ ਕਾਂਗਰਸ ਪਾਰਟੀ ਤੇ aam aadmi party ਦੀ ਗੱਲ ਕਰੀਏ ਤੇ ਗੱਠਜੋੜ ਦੀਆਂ ਚਰਚਾਵਾਂ ਜ਼ੋਰਾਂ ਤੇ ਨੇ, ਸਿਖਰਾਂ ਤੇ ਨੇ। ਸੀਟ ਸ਼ੇਅਰਿੰਗ ਤੱਕ ਦੀਆਂ ਗੱਲਾਂ ਹੋ ਗਈਆਂ, ਮੀਟਿੰਗਾਂ ਬੈਠਕਾਂ ਬਹੁਤ ਜ਼ਿਆਦਾ ਹੋ ਗਈਆਂ। ਪਰ ਇੱਕ ਗੱਲ ਆਉਂਦੀ ਹੈ ਜਦੋਂ ਕਾਂਗਰਸ ਦੀ ਲੀਡਰਸ਼ਿਪ ਦੀ, ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਕੇਸ ਦੀ, ਤਾਂ ਉਸ ਮਾਮਲੇ ਦੇ ਵਿੱਚ ਕਾਂਗਰਸ ਵਿੱਚੋਂ ਵੀ ਕਈ ਸੰਗਦੇ ਸੰਗਦੇ ਬੋਲਦੇ ਆ, ਕਈ ਖੁੱਲ੍ਹ ਕੇ ਸਾਹਮਣੇ ਆ ਰਿਹਾ ਕਿ ਨਹੀਂ ਸੁਖਪਾਲ ਖਹਿਰਾ ਦੇ ਅਸੀਂ ਹੱਕ ਵਿੱਚ ਖੜ੍ਹੇ ਆ। ਉਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਨੇਤਾ ਨੇ, NSUI ਦੇ ਸੂਬਾ ਪ੍ਰਧਾਨ ਨੇ ਈਸ਼ਰਪ੍ਰੀਤ ਸਿੰਘ ਸਿੱਧੂ, ਉਹਨਾਂ ਨੇ ਤਾਜ਼ਾ ਇੱਕ ਫੇਸਬੁੱਕ ਪੋਸਟ ਲਿਖੀ ਹੈ, ਸੁਖਪਾਲ ਸਿੰਘ ਖਹਿਰਾ ਦੇ ਨਾਲ ਇੱਕ ਫੋਟੋ ਤਸਵੀਰ ਵੀ ਸਾਂਝੀ ਕੀਤੀ ਕਿ ਅਸੀਂ ਉਹਨਾਂ ਦੇ NSUI ਪੂਰੀ ਉਹਨਾਂ ਦੇ ਹੱਕ ਵਿੱਚ ਖੜ੍ਹੀ ਹੈ। ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜੀ aam aadmi party ਦੇ ਨਾਲ ਜੱਫੀ ਪੈਣ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਇਹ ਵਾਲੀ ਸਿਆਸਤ, ਇਸ ਨੂੰ ਕਿਵੇਂ ਟੈਕਲ ਕਰਨਗੇ ਜਾਂ ਅੱਗੇ ਕਿਵੇਂ ਵਧਣਗੇ ਇਹਨਾਂ ਦੋਨਾਂ ਗੱਲਾਂ ਨੂੰ ਨਾਲ ਲੈ ਕੇ। ਸਭ ਤੋਂ ਪਹਿਲਾਂ ਤਾਂ ਜੀ ਸਿੱਧੂ ਸਾਹਿਬ ਇਹ ਦੱਸੋ ਮੈਨੂੰ ਕਿ ਇੱਕ ਉਹ ਮੁੰਡਾ ਨੌਜਵਾਨ ਜਿਹੜਾ NSUI ਦਾ ਸੂਬਾ ਪ੍ਰਧਾਨ ਹੋਵੇ, ਪੰਜਾਬ ਯੂਨੀਵਰਸਿਟੀ ਦੀ ਚੋਣ ਹੋਵੇ ਤੇ ਝਾੜੂ ਦਾ ਤੀਲਾ ਤੀਲਾ ਕਰ ਦੇਵੇ, ਬੜਿਆਂ ਲੋਕਾਂ ਨੇ ਕਿਹਾ ਵੀ ਵਾਹ ਨਜ਼ਾਰਾ ਲਿਆਤਾ, ਉਹੀ ਹੁਣ ਉਸ ਨੌਜਵਾਨ ਮੁੰਡੇ ਨੂੰ ਗੱਠਜੋੜ ਦੇ ਨਾਲ ਚੱਲਣਾ ਪੈ ਗਿਆ ਤੇ ਫਿਰ ਕਿਵੇਂ ਸੌਖਾ ਰਹੂਗਾ ਤੁਹਾਡੇ ਲਈ ਚੱਲਣਾ?
ਭਾਜੀ, ਗੱਠਜੋੜ ਦੇ ਨਾਲ ਅਸੀਂ ਭੇਡਾਂ ਦੇ ਨਾਲ ਨਹੀਂ ਚੱਲ ਸਕਦੇ, ਸ਼ੇਰਾਂ ਦੇ ਨਾਲ ਸ਼ੇਰਾਂ ਦੀਆਂ ਯਾਰੀਆਂ ਸੋਹੰਦੀਆਂ ਨੇ। ਅੱਜ ਵੀ ਜੇ ਖਹਿਰਾ ਸਾਹਿਬ ਦੀ ਪੋਸਟ ਪਾਈ ਆ ਤਾਂ ਕਰਕੇ ਪਾਈ ਆ ਕਿ ਉਹ ਇੱਕ ਬੱਬਰ ਸ਼ੇਰ ਆ।
ਸਾਡੀ ਪਿਛਲੇ ਦਿਨ ਹੀ AICC meeting ਸੀਗੀ, ਮੈਂ ਰਾਹੁਲ ਗਾਂਧੀ ਦੇ ਮੂਹਰੇ ਠੋਕ ਕੇ ਕਹਿ ਕੇ ਆਇਆ ਸੀਗਾ। ਮੈਂ ਕਿਹਾ ਸਭ ਤੋਂ ਮੈਂ ਛੋਟੀ ਉਮਰ ਦਾ ਇੱਥੇ, ਅੱਜ ਮੈਂ ਇੱਕ ਇਮੋਸ਼ਨਲ ਗੱਲ ਕਰਨ ਲੱਗਿਆ। ਮੈਂ ਕਿਹਾ ਸ਼ਾਇਦ ਪੋਲਿਟਿਕਸ ਦੇ ਵਿੱਚ ਇਮੋਸ਼ਨ ਦਾ ਕੋਈ ਲੋੜ ਨਹੀਂ ਹੁੰਦੀ, ਪਰ ਫਿਰ ਵੀ ਮੈਂ ਅੱਜ ਇਹ ਕਰਨ ਲੱਗਾ। ਜਿੰਨੇ ਲੀਡਰ ਉੱਥੇ ਬੈਠੇ ਸੀਗੇ, ਤੁਸੀਂ ਫੋਟੋ ਕੱਢ ਕੇ ਦੇਖ ਲਿਓ, ਸਾਰੇ ਲੀਡਰ ਮੈਂ ਕਿਹਾ ਇੱਕ ਇੱਕ ਵਾਰੀ ਸਿੱਧੂ ਮੂਸੇਵਾਲੇ ਦੇ ਘਰ ਗਏ ਹੋ। ਮੈਂ ਕਿਹਾ ਉਹਦੀ ਮਾਂ ਨੂੰ ਜਵਾਬ ਕੀ ਦਵੋਗੇ ਜੇ ਅਲਾਇੰਸ ਹੋ ਗਿਆ? ਕਿਸੇ ਕੋਲ ਕੋਈ ਜਵਾਬ ਨਹੀਂ ਸੀਗਾ। ਅਸੀਂ ਭੇਡਾਂ ਦੇ ਨਾਲ ਚੱਲ ਹੀ ਨਹੀਂ ਸਕਦੇ। ਅਲਾਇੰਸ ਹੋਵੇ ਪਰ ਪੰਜਾਬ ਦੇ ਵਿੱਚ ਉਹ ਅਲਾਇੰਸ ਦੀ ਅਹਿਮੀਅਤ ਹੀ ਨਹੀਂ ਰਹਿਣੀ। ਆਮ ਪਾਰਟੀ ਇੱਕ ਪਾਸੇ, ਅੱਜ ਲੋਹੜੀ ਆ ਸੁਖਪਾਲ ਸਿੰਘ ਖਹਿਰਾ ਜੀ ਦੇ ਮੁੰਡੇ ਦੇ ਬੇਟੇ ਦੀ ਪਹਿਲੀ। ਹੁਣ ਜਦੋਂ ਇਹਨਾਂ ਦੇ ਮਨੀਸ਼ ਸਿਸੋਦੀਆ ਦਾ ਆਇਆ ਸੀਗਾ, ਕਿੱਦਾਂ ਬਿਲਕ ਬਿਲਕ ਕੇ ਰੋਂਦੇ ਸੀਗੇ ਜਦੋਂ ਉਹਦੀ ਵਾਈਫ ਦਾ ਬਰਥਡੇ ਸੀਗਾ, ਮੈਨੂੰ ਲੱਗਦਾ ਪਤਾ ਨਹੀਂ ਕੀ ਸੀਗਾ, ਕਿ ਜੀ ਹਮਾਰੇ ਸਾਥ ਇਹ ਧੋਖਾ ਹੋਇਆ। ਕਿਉਂ ਤੁਹਾਨੂੰ ਪੰਜਾਬ ਵਾਲਾ ਧੋਖਾ ਦਿਖਦਾ ਨਹੀਂ? ਤੁਹਾਨੂੰ ਪੰਜਾਬ ਦੇ ਮੁੰਡਿਆਂ ਨਾਲ ਜਿਹੜਾ ਹੁੰਦਾ ਧੋਖਾ ਉਹ ਦਿਖਦਾ ਨਹੀਂ? ਤੁਸੀਂ ਕਿਹੜੇ ਧੋਖੇ ਦੀ ਗੱਲ ਕਰਦੇ ਹੋ ਕਿ ਮਤਲਬ ਜਿਹੜਾ ਤੁਹਾਨੂੰ ਧੋਖਾ ਹੈ ਡੇਰਾਬੱਸੀ ਤੋਂ ਬਾਹਰ-ਬਾਹਰ ਹੀ ਦਿਖਦਾ ਕਿ ਪੰਜਾਬ ਦੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, 92 ਭੇਡਾਂ ਹੋ, ਮੂਹਰੇ ਕੌਣ ਲਾਇਆ ਹੋਇਆ? ਮੂਹਰੇ ਉਹ ਲਾਇਆ ਹੋਇਆ ਜਿਹੜਾ ਭੇਡਾਂ ਚਰਾ ਵੀ ਨਹੀਂ ਸਕਦਾ। ਤਾਂ ਇਹਨਾਂ ਦੇ ਨਾਲ ਅਲਾਇੰਸ, ਘਰੇ ਬਹਿਣਾ ਮਨਜ਼ੂਰ ਆ। ਪਾਰਟੀ ਨਹੀਂ, ਪਾਰਟੀ ਦੇਖੋ ਕਾਂਗਰਸ ਪਾਰਟੀਆਂ, ਰਾਹੁਲ ਗਾਂਧੀ ਦੀ ਸੋਚ ਸੈਕੂਲਰ ਸੋਚ ਆ। ਸਾਡੀ ਸੋਚ ਕੋਈ ਹਿੰਦੂ ਮੁਸਲਮਾਨ ਸਿੱਖ ਦੀ ਨਹੀਂ। ਸਾਡੀ ਸੋਚ ਇਹ ਨਹੀਂ ਕਿ 50% ਰਾਮ ਮੰਦਿਰ ਬਣ ਗਿਆ ਕਿ ਉਦਘਾਟਨ ਕਰਾ ਲਓ ਕਿਉਂ ਸਿਰਫ ਤੇ ਵੋਟਾਂ ਵਾਸਤੇ। ਨਹੀਂ, ਸਾਡੀ ਸੋਚ ਧਰਮ ਦੀ ਨਹੀਂ, ਸਾਡੀ ਸੋਚ ਹੈਗੀ ਹੈ ਅੱਗੇ ਆਉਣ ਵਾਲੇ ਭਵਿੱਖ ਨੂੰ ਵਧੀਆ ਰਸਤੇ ਪਾਉਣ ਦੀ। ਆਮ ਪਾਰਟੀ ਦੀ ਇਹ ਸੋਚ ਨਹੀਂ ਹੈਗੀ। ਅਸੀਂ ਘਰੇ ਬਹਿ ਜਾਵਾਂਗੇ ਭਾਜੀ, ਪਰ ਇਹਨਾਂ ਨਾਲ ਮੈਂ ਨਹੀਂ ਤੁਰ ਸਕਦਾ।
ਤੁਸੀਂ ਕਹਿੰਦੇ ਹੋ ਤੁਸੀਂ ਤੁਰ ਨਹੀਂ ਸਕਦੇ, ਪਰ ਕਈ ਤੁਹਾਡੇ ਕਾਂਗਰਸ ਦੀ ਵੱਡੇ ਲੀਡਰ ਨੇ ਜਿਹੜੇ ਆਪਦੇ ਆਪ ਨੂੰ ਥੰਮ ਕਹਿੰਦੇ ਆ ਸਿਆਸਤ ਦੇ, ਉਹ ਤਾਂ ਇਹ ਕਹਿ ਰਹੇ ਆ ਕਿ ਅਸੀਂ ਨੇਸ਼ਨ ਦੇ ਤੌਰ ਦੇ ਉੱਤੇ ਵੇਖੀਏ ਨਾ ਉਸ ਪ੍ਰਸੰਗ ਦੇ ਵਿੱਚ, ਕਹਿੰਦੇ ਦੇਸ਼ ਨੂੰ ਬਚਾਉਣਾ ਬੜਾ ਜ਼ਰੂਰੀ ਹੈ, ਜੇ ਇੱਕ ਵਾਰੀ ਨਾ ਰੱਥ ਰੋਕੀ ਬੀਜੇਪੀ ਦੀ ਤਾਂ ਅਗਲੀ ਵਾਰੀ ਹੋ ਸਕਦਾ ਫਿਰ ਚੋਣਾਂ ਜੋਗੇ ਨਾ ਰਹੀਏ।
ਭਾਜੀ, ਕੀ ਬੀਜੇਪੀ ਦਾ ਰੱਥ ਪੰਜਾਬ ਦੀਆਂ ਇਹ 13 ਸੀਟਾਂ ਰੋਕ ਸਕਦੀਆਂ ਨੇ? ਤੁਸੀਂ ਦੱਸੋ। ਜੇ ਮੈਂ ਅੱਜ ਆਪਣੇ ਘਰ ਰਹਿ ਰਿਹਾ, ਪਹਿਲਾਂ ਮੈਂ ਆਪਣੇ ਘਰ ਦੀ ਸੋਚੂੰਗਾ। ਜੇ ਪੰਜਾਬ ਨੇ ਮੈਨੂੰ ਫਸਲਾਂ, ਪੰਜਾਬ ਨੇ ਮੈਨੂੰ ਪੜ੍ਹਾਈ, ਪੰਜਾਬ ਨੇ ਮੈਨੂੰ ਤਰੱਕੀ ਦਿੱਤੀ ਆ, ਤਾਂ ਮੈਂ ਪੰਜਾਬ ਦੀ ਸੋਚੂੰਗਾ। ਕਦੇ ਕਿਸੇ ਲੀਡਰ ਨੇ ਪੰਜਾਬ ਦੀ ਸੋਚੀ ਨਹੀਂ। ਹਰ ਬੰਦਾ ਆਪਣਾ ਅਹੁਦਾ, ਹਰ ਬੰਦਾ ਆਪਣੇ ਪਾਰਟੀ ਦੀ ਸੋਚਦਾ ਰਿਹਾ। ਹਰ ਬੰਦਾ ਇਹ ਸੋਚਦਾ ਰਿਹਾ ਯਾਰ ਮੈਂ ਬਣਾ ਰਿਹਾ, ਮੇਰਾ ਨਾ ਅਹੁਦਾ ਇਦਾਂ ਛੱਡ ਜਵੇ, ਪੰਜਾਬ ਤਾਂ ਪੰਜਾਬ ਦਾ ਕੋਈ ਨਹੀਂ, ਬਾਅਦ 'ਚ ਸੋਚ ਲਵਾਂਗੇ, ਪੰਜਾਬ ਦਾ ਪੰਜਾਬ ਦੇ ਲੋਕ ਸੋਚ ਲੈਣਗੇ। ਹੱਦ ਹੋ ਗਈ, ਫਿਰ ਤੁਸੀਂ ਛੁੰਛਣੇ ਫੜਨ ਨੂੰ ਲੀਡਰ ਬਣਾਇਆ ਲੋਕਾਂ ਨੇ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਬਹੁਤੇ ਲੋਕ ਮੇਰੀ ਗੱਲ ਨਾਲ ਸਹਿਮਤ ਸ਼ਾਇਦ ਹੋਣ ਜਾਂ ਨਾ ਹੋਣ, ਈਸ਼ਰਪ੍ਰੀਤ ਸਿੰਘ ਸਿੱਧੂ NSUI ਦੇ ਸੂਬਾ ਪ੍ਰਧਾਨ ਤਾਂ ਡਟ ਗਏ ਆਪਦੇ ਲੀਡਰ ਦੇ ਹੱਕ ਵਿੱਚ ਕਿ ਨਹੀਂ ਜੀ ਇਹ ਤਾਂ ਸਰਾਸਰ ਧੱਕਾ ਹੈ, ਸਿਆਸੀ ਬਦਲਾਖੋਰੀ ਹੈ। ਕਈ ਤੁਹਾਡੇ ਲੀਡਰਾਂ ਨੂੰ ਸੰਗ ਸ਼ਰਮ ਜੀ ਕਿਉਂ ਆਉਂਦੀ ਹੈ ਇਸ ਮਸਲੇ ਤੇ ਖੁੱਲ੍ਹ ਕੇ ਬੋਲਣ ਤੇ?
ਭਾਜੀ ਮੈਂ ਪਹਿਲਾਂ ਕਹਿਣਾ ਸ਼ੇਰਾਂ ਨਾਲ ਸ਼ੇਰਾਂ ਦੀਆਂ ਯਾਰੀਆਂ ਸੋਭਦੀਆਂ ਨੇ। ਅਸੀਂ ਜੁਰਤ ਤੇ ਜ਼ਮੀਰ ਵਾਲੇ ਬੰਦੇ ਹਾਂ।
ਸਾਡੇ ਵਿੱਚ ਹਾਲੇ ਉਹ ਕਣ ਨਹੀਂ ਆਇਆ ਕਿ ਅਸੀਂ ਸੋਚ ਸਮਝ ਕੇ ਜਾਂ ਆਪਣਾ ਪੋਲੀਟੀਕਲ ਫਾਇਦਾ ਕਰਕੇ ਇਹ ਬਿਆਨ ਦਈਏ। ਨਹੀਂ, ਜੋ ਗਲਤ ਆ ਗਲਤ ਨਾਲ ਖੜ੍ਹੇ ਆ, ਠੀਕ ਹੈ। ਇਹ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਸੀ, ਗਲਤ ਨੂੰ ਗਲਤ ਜੇ ਤੁਸੀਂ ਨਹੀਂ ਕਹੋਗੇ ਫਿਰ ਤੁਸੀਂ ਗਲਤ ਹੋ, ਫਿਰ ਤਾਂ ਤੁਸੀਂ ਲੀਡਰ ਹੀ ਨਹੀਂ। ਕਿੰਨਾ ਕੁਝ ਗਲਤ ਹੋਇਆ, ਪਰ ਹਰ ਉਸ ਨੌਜਵਾਨ ਬੋਲਿਆ ਪੰਜਾਬ ਦਾ ਲੀਡਰ, ਚਾਹੇ ਨਾ ਬੋਲਣ, ਪਰ ਉਹ ਲੀਡਰਾਂ ਨੂੰ ਫਿਰ ਪੰਜਾਬ ਨੇ ਨਕਾਰਤਾ। ਜਿਨ੍ਹਾਂ ਨੂੰ ਤੁਸੀਂ ਥੰਬ ਕਹਿੰਦੇ ਹੋ ਨਾ, ਅੱਜ ਉਹ ਪੰਜਾਬ ਦੇ ਲੀਡਰਾਂ ਦੇ ਉਹ ਲੋਕਾਂ ਦੇ ਪ੍ਰਤੀ ਉਹਨਾਂ ਦੇ ਦਿਲਾਂ 'ਚ ਨਫ਼ਰਤ ਆ। ਜਿੰਨੇ ਵੀ ਥੰਬ ਨੇ, ਜਿੰਨਿਆਂ ਨੂੰ ਤੁਸੀਂ ਥੰਬ ਕਹਿੰਦੇ ਹੋ, ਸਾਡੇ ਵਰਗੇ ਨੌਜਵਾਨਾਂ ਨੂੰ ਲੋਕ ਅਸੈਪਟ ਕਰ ਰਹੇ ਨੇ। ਸਾਡੇ ਵਰਗੇ ਨੌਜਵਾਨਾਂ ਨੂੰ ਕਹਿੰਦੇ ਯਾਰ ਹਾਂ ਇਹ ਜੇ ਬੋਲ ਸਕਦਾ ਫਿਰ ਕਿਉਂ ਨਹੀਂ ਬੋਲ ਸਕਦੇ? ਬੋਲਣਾ ਚਾਹੀਦਾ ਯਾਰ, ਹਰ ਬੰਦੇ ਨੂੰ ਬੋਲਣਾ ਚਾਹੀਦਾ। ਕਿਉਂ ਸੁਖਪਾਲ ਸਿੰਘ ਖਹਿਰਾ ਸਾਡੀ ਪਾਰਟੀ ਦਾ ਨਹੀਂ ਸੀਗਾ, ਪਰ ਮੈਨੂੰ ਲੱਗਦਾ ਬੋਲ ਰਹੇ ਨੇ।
ਸੁਖਪਾਲ ਖਹਿਰਾ ਤਾਂ ਤੁਹਾਡੇ ਕੌਮੀ ਲੀਡਰ ਨੇ, ਆਲ ਇੰਡੀਆ ਕਾਂਗਰਸ ਕਿਸਾਨ ਕਾਂਗਰਸ ਆ ਜਿਹੜੀ, ਉਹਦੇ ਚੇਅਰਮੈਨ ਨੇ ਕੌਮੀ ਪੱਧਰ।
ਦੇਖੋ ਭਾਜੀ, ਖੜਗੇ ਸਾਹਿਬ ਨੇ ਟਵੀਟ ਕਰਿਆ ਸੀਗਾ, ਰਾਹੁਲ ਗਾਂਧੀ ਜੀ ਨੇ ਤੇ ਬੋਲਿਆ ਹੋਇਆ, ਟਵੀਟ ਕਰਿਆ, ਸਾਰੇ ਇੰਡੀਆ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ ਉਹਨੇ ਬੋਲਿਆ ਆ, ਕੱਲ੍ਹ ਜਾ ਕੇ ਵੀ ਆਏ ਨੇ। ਇੱਦਾਂ ਦੀ ਕੋਈ ਗੱਲ ਨਹੀਂ, ਪਰ ਮੈਨੂੰ ਲੱਗਦਾ ਆ ਕਿ ਇਸ ਤੇ ਹੋਰ ਠੋਸ ਕਦਮ ਸਰਕਾਰ ਨੂੰ ਘੇਰਨਾ ਚਾਹੀਦਾ ਸੀ, ਤਾਂ ਕਿ ਲੋਕਾਂ ਦੇ ਦਿਲਾਂ ਵਿੱਚ। ਪਰ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਕੱਲ੍ਹ ਸਪੈਸ਼ਲ ਉਹ ਜੇਲ੍ਹ 'ਚ ਮੀਟਿੰਗ ਕਰਕੇ ਆਏ ਨੇ, ਤਾਂ ਇਸ ਤੋਂ ਇਹੀ ਦਰਸਾਉਂਦਾ ਕਿ ਪੰਜਾਬ ਕਾਂਗਰਸ ਹਰ ਉਹ ਫਰੰਟੀਅਰ ਆਰਗੇਨਾਈਜੇਸ਼ਨ ਆਪਣੇ ਲੀਡਰ ਦੇ ਨਾਲ ਖੜ੍ਹੀ ਹੈ, ਸੁਖਪਾਲ ਸਿੰਘ ਖਹਿਰਾ, ਤੇ ਅਸੀਂ ਸਭ ਤੋਂ ਅੱਗੇ ਖੜ੍ਹੇ ਹਾਂ, ਮੈਂ ਇਹ ਮੰਨਦਾ।
ਜੀ, ਜਿਹੜੀ ਗੱਲ ਤੋਂ ਤੁਸੀਂ ਕਿਹਾ ਕਿ ਸਿਆਸੀ ਬਦਲਾਖੋਰੀ ਹੋ ਰਹੀ ਹੈ ਸਾਡੇ ਲੀਡਰਾਂ ਨਾਲ, ਖਾਸ ਕਰਕੇ ਇਸ ਕੇਸ ਨੂੰ ਦੇਖੀਏ ਸੁਖਪਾਲ ਖਹਿਰਾ ਮਸਲੇ ਦੇ ਵਿੱਚ, aam aadmi party ਦੇ ਨਾਲ ਜਦੋਂ ਗੱਲਾਂ ਚੱਲਦੀਆਂ ਜਾਂ ਗੱਠਜੋੜ ਦੀਆਂ ਹੋਣ, ਚਾਹੇ ਸੀਟ ਸ਼ੇਅਰਿੰਗ ਦੀ ਹੋਣ ਜਾਂ ਬਹੁਤ ਸਾਰੀਆਂ ਹੋਰ ਹੋਣ ਸਿਆਸਤ, ਅਗਲੀਆਂ ਚੋਣਾਂ ਦੇ ਵਿੱਚ ਅੱਗੇ ਵਧਣ ਦੇ ਵਿੱਚ ਜਿਹੜੇ ਨਵੇਂ ਲੀਡਰ ਆ, ਨੌਜਵਾਨ ਲੀਡਰ ਆ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਤੁਹਾਨੂੰ ਲੱਗਦਾ ਕਿ ਰਸਤਾ ਬੜਾ ਸਾਫ਼ ਹੈ, ਲੋਕਾਂ ਨੇ ਆਪੇ ਰਾਹ ਉਹਨਾਂ ਵਾਸਤੇ ਖੋਲ੍ਹ ਦੇਣਾ ਤੇ ਬਾਕੀਆਂ ਵਾਸਤੇ ਬੰਦ ਕਰ ਦੇਣਾ?
ਭਾਜੀ ਹੁਣ ਨਾ ਪੋਲੀਟਿਕਸ ਉਹ ਨਹੀਂ ਰਹਿ ਗਈ। ਮੈਂ ਪਹਿਲਾਂ ਵੀ ਜੇ ਮੈਂ ਜ਼ਿਕਰ ਕਰਾਂ ਨਾ, ਇਤਿਹਾਸ ਬਹੁਤ ਤੇਜ਼ੀ ਨਾਲ ਚੱਲ ਰਿਹਾ। ਜਿੱਦਾਂ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, 47 ਦੀ ਵੰਡ ਦਾ ਸੁਣਦੇ ਹੁੰਦੇ ਸੀ, ਅਸੀਂ ਉਹਨਾਂ ਤੋਂ ਸੁਣਦੇ ਹੁੰਦੇ ਸੀਗੇ ਕਿ 84 ਵਿੱਚ ਕੀ ਹੋਇਆ, ਅਸੀਂ ਸੁਣਦੇ ਹੁੰਦੇ ਸੀਗੇ ਕਿ ਪੰਜਾਬ ਦੇ ਨਾਲ ਉਹ ਉਹ ਘਟਨਾ ਹੋਈਆਂ ਜਿਹੜੀ ਪੰਜਾਬ ਦੇ ਦਿਲਾਂ 'ਤੇ ਕੂਚ-ਕੂਚ ਕੇ ਲਿਖੀਆਂ ਗਈਆਂ ਹਰ ਉਸ ਬਜ਼ੁਰਗ ਦੇ। ਤੁਸੀਂ ਸੁਣ ਲਓ ਅੱਜ ਜੇ ਉਹ 47 ਦੀ ਵੰਡ ਦੀ ਗੱਲ ਕਰਦਾ ਰੋਣ ਲੱਗ ਜਾਂਦਾ। ਲਾਂਘਾ ਦੇਖ ਲਓ ਕਿੰਨੇ ਲੋਕ ਮਿਲੇ ਉੱਥੇ ਜਾ ਕੇ ਜੱਫੀਆਂ ਪਾ ਪਾ ਰੋ ਰੋ ਕੇ। ਅਸੀਂ ਗੁਰੂ ਮਹਾਰਾਜ ਦੀ ਬੇਅਦਬੀ ਦੇਖ ਲਈ, ਇਹ ਜਨਰੇਸ਼ਨ ਨੇ, ਸਾਡੀ ਜਨਰੇਸ਼ਨ ਨੇ ਅਸੀਂ ਦੇਖ ਲਿਆ ਕਿ ਜੇ ਗੁਰੂ ਮਹਾਰਾਜ ਦੀ ਬੇਅਦਬੀ ਹੋ ਕੇ ਜੇ ਤੁਸੀਂ ਧਰਨੇ 'ਤੇ ਆਰਾਮ ਨਾਲ ਬੈਠੋਗੇ, ਤੁਹਾਡੀ ਹਿੱਕਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਣਗੀਆਂ। ਅਸੀਂ ਆਮ ਪਾਰਟੀ ਦਾ ਇੱਕ ਲੀਡਰ MLA ਆਪਣੀ ਹੀ ਪਾਰਟੀ ਦੇ ਅਗੇਂਸਟ ਜਾਂਦਾ ਦੇਖ ਲਿਆ ਕਿ ਗੁਰੂ ਸਾਹਿਬ ਨੂੰ ਇਨਸਾਫ ਦਿਵਾਓ, ਦੇਖਿਆ ਨਾ। ਅਸੀਂ ਕਿਸਾਨੀ ਅੰਦੋਲਨ ਦੇਖ ਲਿਆ। ਸਭ ਤੋਂ ਵੱਡਾ ਜੇ ਕਿਸੇ ਨੇ ਦਾ ਦਿਲ 'ਤੇ ਇਫੈਕਟ ਹੋਇਆ ਤਾਂ ਉਹ ਸਿੱਧੂ ਮੂਸੇਵਾਲੇ ਦੀ ਮੌਤ ਦੇਖ ਲਈ ਨੌਜਵਾਨੀ ਨੇ। 6, 6.5, ਉਹ ਇਕੱਲਾ ਇੱਕ ਮਾਂ ਦਾ ਪੁੱਤ ਨਹੀਂ ਸੀ, ਉਹ ਹਰ ਉਸ ਮਾਂ ਦਾ ਪੁੱਤ ਸੀਗਾ ਜਿਹੜੀ ਮਾਂ ਚਾਹੁੰਦੀ ਕਿ ਮੇਰਾ ਪੁੱਤ ਆਗਿਆਕਾਰੀ ਹੋਵੇ। ਹਰ ਉਸ ਪਿਓ ਦਾ ਪੁੱਤ ਸੀਗਾ ਜਿਹੜਾ ਚਾਹੁੰਦਾ ਸੀਗਾ ਕਿ ਮੇਰਾ ਪੁੱਤ ਤਰੱਕੀ ਕਰਕੇ ਜਿਹੜਾ ਮੇਰਾ ਮੋਢਿਆਂ ਵਾਲਾ ਬੋਝ ਆ ਉਹ ਆਪਣੇ ਮੋਢੇ ਤੇ ਚੱਕੇ। ਇਹ ਗੱਲ ਸਹੀ ਕਿ ਗਲਤ ਆ? ਹਰ ਉਹ ਪਿਓ ਦਾ ਦੁੱਖ ਸੀਗਾ ਜਿਹੜਾ ਚਾਹੁੰਦਾ ਸੀਗਾ ਕਿ ਯਾਰ ਮੇਰਾ ਪੁੱਤ ਮੇਰੇ ਤੋਂ ਵੱਧ ਤਰੱਕੀ ਕਰੇ। ਤੇ ਉਹ ਤੁਰਦਾ ਫਿਰਦਾ ਪੰਜਾਬ ਸੀਗਾ 6.5 ਫੁੱਟ ਦਾ। ਅਸੀਂ ਉਹਦੀ ਕਾਂਗਰਸ ਦਾ ਸੀਗਾ, ਠੋਕ ਕੇ ਕਹਿਣਾ ਸਾਨੂੰ ਮਾਣ ਆ, ਮੈਨੂੰ ਗਰਵ ਆ। ਅਸੀਂ ਉਹਦੇ ਪਿੱਛੇ ਬੋਲੇ ਵੀ ਆ। ਕੱਲਾ ਇਹੋ ਜਿਹਾ ਸੀਗਾ ਜਿਹੜਾ ਉੱਥੇ PAU ਜਾ ਕੇ ਜਦੋਂ bhagwant mann ਥਾਪੀਆਂ ਮਾਰਦਾ ਸੀਗਾ ਕਿ ਆਓ ਕੋਈ ਹੈ ਕਿਸੇ ਦਾ, ਮੈਂ ਕਿਹਾ ਸੀ ਆ ਜਾ ਸਾਨੂੰ ਅੰਦਰ ਤਾਂ ਵਾੜ, ਜੇ ਕੋਈ ਨਹੀਂ ਆਇਆ ਸਾਨੂੰ ਤਾਂ ਅੰਦਰ ਵਾੜ, ਦੇਖ ਅਸੀਂ ਵੀਡੀਓ ਕਾਲ ਕਰਾਉਂਦੇ ਆ ਉਹਦੇ ਸ਼ੇਰ ਦੇ ਪਿਓ ਨਾਲ ਤੇਰੀ। ਫੇਰ ਸਾਨੂੰ ਅਰੈਸਟ ਕਰ ਲਿਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹੁਣ ਦੀ ਜਿਹੜੀ ਪੋਲਿਟਿਕਸ ਆ ਭਾਜੀ, ਹੁਣ ਦਾ ਜਿਹੜਾ ਸਮੀਕਰਨ ਆ ਜਾਂ ਲੋਕ ਨੇ, ਲੋਕ ਚਾਹੁੰਦੇ ਆ ਕਿ ਜਿਹੜੇ ਜਨਹਿਤ ਦੀ ਗੱਲ ਆ, ਜਿਹੜੇ ਲੋਕ ਵਿਚਾਰ ਨੇ ਉਹ ਕਰੋ। ਲੋਕ ਪੁਰਾਣੇ ਲੀਡਰਾਂ ਅਕਾਲੀ ਦਲ ਕਾਂਗਰਸ ਇੱਕ ਦੂਜੇ ਦੇ ਪਰਚੇ ਕਰਾਉਂਦੀ ਰਹਿ ਗਈ। ਆਉਣ ਵਾਲੀ ਪੀੜ੍ਹੀ ਬਾਰੇ ਕਿਸੇ ਨੇ ਨਹੀਂ ਸੋਚਿਆ। ਦੱਸੋ ਮੈਨੂੰ, ਦੱਸੋ ਆਉਣ ਵਾਲੀ ਪੀੜ੍ਹੀ ਕੋਲ ਸਿਰਫ ਆਈਲੈਟਸ ਹੀ ਆ? ਆਉਣ ਵਾਲੀ ਪੀੜ੍ਹੀ ਕੋਲ ਸਿਰਫ ਬਾਹਰ ਜਾਣਾ ਹੀ ਹੈ? ਕੀ ਰਹਿ ਗਿਆ ਸਾਡੇ ਪੱਲੇ?
ਜਿਹੜੀਆਂ ਗੱਲਾਂ ਤੁਸੀਂ ਇੰਟਰਵਿਊ ਦੇ ਜ਼ਰੀਏ ਜਾਂ ਆਪਣੇ ਭਾਸ਼ਣਾਂ ਤਕਰੀਰਾਂ ਦੇ ਵਿੱਚ ਕਰਦੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗੇ ਕਿ ਯਾਰ ishpreet ਸਿੰਘ ਇੱਕ ਸਿਆਣਾ ਮੁੰਡਾ ਲੱਗਦਾ, ਨਵਾਂ ਨਵਾਂ ਨੇਤਾ ਬਣਿਆ, ਇਹਦੀਆਂ ਗੱਲਾਂ ਠੀਕ ਲੱਗਦੀਆਂ, ਪੰਜਾਬ ਪੱਖੀ ਲੱਗਦੀਆਂ, ਤੇ ਇਹਦੀ ਗੱਲ ਮੰਨ ਲਈਏ ਕਿ ਨਾ ਮੰਨ ਲਈਏ, ਜਦੋਂ ਮੰਨਣ ਦੀ ਵਾਰੀ ਆਉਂਦੀ ਹੈ ਉਦੋਂ ਹੁੰਗਾਰਾ ਭਰਿਆ ਜਾਂਦਾ ਕਾਂਗਰਸ ਦੇ ਲਈ ਸੀਨੀਅਰ ਲੀਡਰਾਂ ਵੱਲੋਂ?
ਨਹੀਂ ਭਰਿਆ ਭਾਜੀ, ਅਸੀਂ ਵੀ ਲੀਡਰ ਹੀ ਹੈ। ਮੈਂ ਪੰਜਾਬ ਦਾ ਸੂਬਾ ਪ੍ਰਧਾਨ ਹੈ, ਮੈਂ ਵੀ ਆਪਣੇ ਆਪ ਨੂੰ ਲੀਡਰ ਹੀ ਸਮਝਦਾ। ਲੋਕ ਜੇ ਮੇਰੇ ਨਾਲ ਇੰਨਾ ਹੰਗਾਰਾ ਲੋਕ ਭਰਦੇ ਨੇ ਤਾਂ ਮੇਰੀ ਪਾਰਟੀ ਵੀ ਭਰਦੀ ਆ। ਭਾਜੀ ਲੋਕ ਲਹਿਰ ਹੁੰਦੀ ਆ। ਆਮ ਪਾਰਟੀ ਨੂੰ ਜੇ ਜਿਤਾਇਆ ਤਾਂ ਲੋਕਾਂ ਨੇ ਜਿਤਾਇਆ, ਆਮ ਪਾਰਟੀ ਨੂੰ ਜੇ ਨਕਾਰਿਆ ਦਿਲੋਂ ਲੋਕਾਂ ਨੇ ਨਕਾਰਿਆ। ਜੇ ਲੀਡਰ ਕੋਈ ਬਣਾਉਂਦਾ, ਹਾਂ ਉੱਤੋਂ ਅਹੁਦਾ ਤਾਂ ਤੁਸੀਂ ਲੈ ਕੇ ਆ ਸਕਦੇ ਹੋ, ਕੋਈ ਵੀ ਅਹੁਦਾ ਲੈ ਸਕਦੇ ਹੋ। ਮੈਂ ਹੁਣ NSUI Punjab ਦਾ ਪ੍ਰਧਾਨ ਤਾਂ ਬਣ ਸਕਦਾ, 3-4 ਸਾਲ ਦੀ ਟਰਮ ਹੈ, ਮੈਂ ਉਤਰ ਜੂੰਗਾ, ਮੇਰੇ ਤੋਂ ਬਾਅਦ ਹੋਰ ਆ ਜਾਊਗਾ। ਲੋਕਾਂ ਦੇ ਦਿਲਾਂ 'ਚ ਕੌਣ ਵੱਸਦਾ?
ਤੁਸੀਂ ਕਹਿੰਦੇ ਹੋ ਕਿ aam aadmi party ਨੂੰ ਲੋਕਾਂ ਨੇ ਦਿਲਾਂ ਤੋਂ ਜਿਵੇਂ ਚੜਾਇਆ ਦਿਲਾਂ ਤੇ ਉਵੇਂ ਨਕਾਰ ਵੀ ਦਿੱਤਾ, ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ 13-0 ਵਾਲਾ ਸਫਾਇਆ ਹੀ ਅਸੀਂ ਕਰਨਾ ਹੈ, ਜ਼ਿੰਮੇਵਾਰੀ ਸਾਡੀ ਲੱਗੀ ਹੈ।
ਮੈਂ ਇਹਦੇ ਭਾਜੀ 13-0 ਕਿਹੜੇ ਕੀ ਗੱਲਾਂ ਕਰਦੇ ਹੋ ਤੁਸੀਂ, ਕਿਹੜੀਆਂ ਗੱਲਾਂ ਕਰਦੇ ਹੋ? ਔਰੰਗਜ਼ੇਬ ਹੁਣ ਪਿੱਛੇ ਲੰਘ ਕੇ ਹਟਿਆ ਭਾਜੀ ਸ਼ਹੀਦੀ ਦਿਹਾੜਾ। ਔਰੰਗਜ਼ੇਬ ਵੀ ਕਹਿੰਦਾ ਸੀਗਾ, ਮੈਂ ਕਹਿੰਦਾ ਜਿਨ੍ਹਾਂ ਨੇ ਦੁੱਧ ਪਿਲਾਇਆ ਉਹਨਾਂ ਨੂੰ ਪੀਸ ਪੀਸ ਕੇ ਉਹਨੇ ਛੱਡਿਆ। ਉਦੋਂ ਲੋਕਾਂ ਨੂੰ ਲੱਗਦਾ ਸੀ ਔਰੰਗਜ਼ੇਬ ਦੀ ਪੂਰੀ ਬੱਲੇ ਬੱਲੇ ਆ ਕਿ ਮਤਲਬ ਇਹਦੇ ਖਿਲਾਫ ਜਾਵਾਂਗੇ ਖਤਮ ਹੋ ਜਾਵਾਂਗੇ। ਪਰ ਉਦੋਂ ਫਿਰ ਸਾਡੇ ਗੁਰੂ ਨੇ, ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਸਿਆ ਕਿ ਸਮੇਂ ਦੀ ਜਿਹੜੇ ਹੁਕਮਰਾਨ ਹੁੰਦੇ ਨੇ ਉਹਨਾਂ ਮੂਹਰੇ ਝੁਕਣਾ ਨਹੀਂ ਚਾਹੀਦਾ। ਇਹ ਪੰਜਾਬ ਨੂੰ ਦੱਸਿਆ ਕਿ ਮੈਂ ਆਪਣੇ ਪੁੱਤ ਵਾਰ ਕੇ ਚੱਲਿਆ। ਕਿਉਂ? ਕਿਉਂਕਿ ਸਮੇਂ ਦੇ ਹੁਕਮਰਾਨ ਔਰੰਗਜ਼ੇਬ ਭਾਜੀ ਸਾਡੀ ਪੰਜਾਬ ਦੀ ਲੜਾਈ ਇੱਦਾਂ ਨਾਲ ਰਹੀ ਹੈ, ਸਾਡੀ ਬਾਬਿਆਂ ਦੀ ਲੜਾਈ ਬਾਬਰਾਂ ਦੇ ਉੱਥੋਂ ਸ਼ੁਰੂ ਹੋਈ ਹੋਈ ਆ। ਇਹ ਲੜਾਈ ਨਹੀਂ, ਇਹ ਜੰਗ ਆ। ਲੜਾਈ ਤਾਂ ਯਾਰ ਮੈਂ ਤੁਹਾਡਾ ਕਿਸੇ ਸਿਰ ਪਾੜ ਦਵਾਂ, ਤੁਸੀਂ ਮੇਰਾ ਪਾੜ ਦਿਓ, ਲੜਾਈ ਖਤਮ। ਜਿਹੜੀ ਜੰਗ ਹੁੰਦੀ, ਜੰਗ ਵਿਚਾਰਧਾਰਾ ਦੀ ਹੁੰਦੀ ਹੈ, ਤੇ ਜੰਗ ਕਦੇ ਵੀ ਸਾਲ 2 ਸਾਲ ਦੀ ਨਹੀਂ ਹੁੰਦੀ, 50, 60, 100 ਸਾਲ ਦੀ ਹੁੰਦੀ ਹੈ। ਸਾਡੀ ਜੰਗ ਉਹਨਾਂ ਨਾਲ ਆ ਜਿਹੜੇ ਕਹਿੰਦੇ ਸਾਡੀ ਧੌਣ ਚ ਕਿੱਲਾ ਆ। ਅਸੀਂ ਕਹਿੰਦੇ ਤੁਸੀਂ ਗਲਤ ਨਹੀਂ ਹੈਗੇ, ਪਰ ਅਸੀਂ ਵੀ ਗਲਤ, ਅਸੀਂ ਵੀ ਸਹੀ ਆ, ਸਾਡੀ ਵੀ ਸੁਣੋ। ਸਾਡੀ ਇਸੇ ਕਰਕੇ ਜੰਗ ਉਹਨਾਂ ਨਾਲ ਆ ਜਿਹੜੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਢਾਉਣਾ, ਅਸੀਂ ਤੁਹਾਨੂੰ ਖਤਮ ਕਰਨਾ। ਫੇਰ ਸਾਡੇ ਗੁਰੂ ਨੇ ਸਾਨੂੰ ਫਲਸਫਾ ਤਾਂ ਸਿਖਾਇਆ ਹੀ ਆ, ਪਹਿਲਾ ਮਰਨ ਕਬੂਲ, ਫਿਰ ਤਾਂ ਫਿਰ ਲੜਾਂਗੇ, ਜੂਝਾਂਗੇ, ਕੋਈ ਹੋਰ ਲੜੇ ਨਾ ਲੜੇ। ਸਾਨੂੰ ਪਤਾ ਜਦੋਂ ਇੱਕ ਵਾਰੀ ਰਨ 'ਚ ਵੜ ਗਏ ਫੇਰ ਤਾਂ ਫੇਰ ਇਹਨਾਂ ਨੂੰ ਭਜਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਅੱਜ ਕੱਲ੍ਹ ਜਦੋਂ ਪਿੰਡਾਂ ਸ਼ਹਿਰਾਂ 'ਚ ਜਾਂਦੇ ਹੋ, ਵਿਚਰਦੇ ਹੋ, ਲੋਕ ਗੱਲਾਂ ਕਿਸ ਤਰ੍ਹਾਂ ਦੀਆਂ ਕਰਦੇ ਆ, ਕੀ ਕਹਿੰਦੇ ਆ? ਕਿਉਂਕਿ ਸਿਆਸਤ ਨੂੰ ਲੈ ਕੇ, ਕਿਉਂਕਿ ਜਿਹੜਾ ਲੀਡਰ ਹੁੰਦਾ ਉਹਦੀ ਆਦਤ ਹੁੰਦੀ ਹੈ ਚਾਰ ਬਜ਼ੁਰਗਾਂ 'ਚ ਬਹਿ ਕੇ ਵੀ ਨੌਜਵਾਨਾਂ 'ਚ ਇਹ ਪੁੱਛਦਾ, ਗੱਲ ਕਰਦਾ ਕਿ ਯਾਰ ਤੁਹਾਡੀ ਕੀ ਆ, ਮਨ 'ਚ ਚੱਲਦਾ ਕੀ ਅੱਜ ਕੱਲ੍ਹ, ਕੀ ਕਹਿੰਦੇ ਲੋਕ?
ਲੋਕੀ ਤਾਂ ਭਾਜੀ ਪਹਿਲਾਂ ਪੋਲੀਟੀਸ਼ੀਅਨਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਨਕਾਰਨ ਦੀ ਗੱਲ ਕਰਦੇ ਨੇ ਸਾਰੇ। ਜੇ ਅਸੀਂ ਵੀ ਜਾਂਦੇ ਹਾਂ ਨਾ, ਉਹ ਕਹਿੰਦੇ ਯਾਰ ਭਾਈ ਤੂੰ ਸਾਡੀ ਗੱਲ ਕਰਦਾ ਜਾਂ ਤੂੰ ਗੱਲ ਕਰਦਾ ਨੌਜਵਾਨੀ। ਮੇਰੀ ਇੱਕ ਗੱਲ ਦੱਸੋ ਭਾਜੀ, ਕੋਈ ਵੀ ਨਵਾਂ ਫੋਨ, ਛੋਟਾ ਜਿਹਾ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ, ਕੋਈ ਵੀ ਨਵਾਂ ਫੋਨ ਆ ਜਾਵੇ, 60 ਸਾਲ ਦੇ ਉਮਰ ਵਾਲੇ ਦੇ ਹੱਥ 'ਚ ਤੁਸੀਂ ਨਵਾਂ ਫੋਨ ਫੜਾ ਦਿਓ, ਉਹ ਪੁੱਛਦਾ ਤਾਂ ਆਪਣੇ 2 ਸਾਲ ਪੋਤੇ ਪੋਤੀਆਂ ਨੂੰ ਇਹ ਚਲਾਉਣਾ ਕਿੱਦਾਂ। ਇੰਨਾ ਵੱਡਾ ਜਨਰੇਸ਼ਨ ਗੈਪ ਆ ਚੁੱਕਿਆ ਆ। ਹੁਣ ਜਿਹੜੀ ਸਿਆਸਤ ਆ, ਸਿਆਸਤ ਨੌਜਵਾਨ ਡਿਸਾਈਡ ਕਰਦੇ ਨੇ ਕਿਉਂਕਿ ਉਹੀ ਬੇਰੁਜ਼ਗਾਰ ਨੇ। ਪਹਿਲਾਂ ਅਸੀਂ 3 ਪੀੜ੍ਹੀਆਂ ਇੱਕ 5 ਕਿੱਲਿਆਂ ਦੀ ਫਸਲਾਂ 'ਤੇ ਹੀ ਅਸੀਂ ਗੁਜ਼ਾਰਾ ਹੋਇਆ। ਮੇਰੇ ਦਾਦੇ ਨੇ ਉਹੀ ਫਸਲ ਵਾਹੀ, ਮੇਰੇ ਪਿਓ ਨੇ ਉਹੀ ਫਸਲ ਪਾਈ, ਉਹੀ ਫਸਲ ਤੋਂ ਮੈਨੂੰ ਪੜ੍ਹਾਇਆ ਕਿ ਮੇਰਾ ਗੁਜ਼ਾਰਾ ਉਹ 3 ਪੀੜ੍ਹੀਆਂ ਉਹ ਫਸਲ ਤੋਂ ਹੋ ਸਕਦਾ ਨਹੀਂ, ਨਹੀਂ ਹੋ ਸਕਦਾ ਨਾ। ਹੁਣ ਲੋਕ ਇਹ ਕਹਿੰਦੇ ਨੇ ਜਿਹੜਾ ਪੰਜਾਬ ਦੀ ਗੱਲ ਕਰੂਗਾ, ਜਿਹੜਾ ਸਾਡੀ ਗੱਲ ਕਰੂਗਾ, ਜਿਹੜਾ ਪੰਜਾਬ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰੂਗਾ, ਗੱਲਾਂ 'ਚ ਨਹੀਂ, ਗੱਲਾਂ 'ਚ ਨਹੀਂ, ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਜਿਹੜਾ ਪੰਜਾਬ ਦੇ ਨੌਜਵਾਨਾਂ 'ਤੇ NSA ਨਹੀਂ ਲਵਾਊਗਾ, ਜਿਹੜਾ ਪੰਜਾਬ ਨੂੰ ਅੱਗੇ ਲਿਆਉਣ ਦੀ ਗੱਲ ਕਰੂਗਾ, ਜਿਹੜਾ ਇਹ ਨਹੀਂ ਕਹੂਗਾ ਕਿ ਇਹਨੂੰ ਭੰਡ ਦੇ, ਉਹਨੂੰ ਭੰਡ ਦੇ, ਇਹਦੇ ਨਾਲ ਲੜਾਈ ਕਰਕੇ ਅਸੀਂ ਵੱਡੇ ਹੋ ਜੇ ਨਾ। ਯਾਰ ਸਾਨੂੰ ਮਿਲਿਆ ਕੀ ਅੱਜ ਤੱਕ? ਸਾਰੇ ਲੀਡਰਾਂ ਦੇ ਬੱਚੇ ਸੈੱਟ ਨੇ। ਮੈਨੂੰ ਇੱਕ ਲੀਡਰ ਦੱਸ ਦਿਓ ਜਿਹਦੇ ਬੱਚੇ ਨਾ ਸੈੱਟ ਹੋਣ, ਕਾਂਗਰਸ ਦਾ, ਅਕਾਲੀ ਦਲ ਦਾ, ਆਮ ਪਾਰਟੀ ਦਾ, ਦੱਸੋ। ਜਿਹੜੇ ਨੌਜਵਾਨ ਨੇ ਉਹ ਵਿਚਾਰੇ ਉਹ ਧੱਕੇ ਖਾਂਦੇ ਫਿਰਦੇ ਨੇ। ਉਹ ਕੀ ਕਰਦੇ ਨੇ ਯਾਰ, ਆਈਲੈਟਸ ਕਰ ਲਈਏ, ਆਈਲੈਟਸ ਨਹੀਂ ਕਰੀ। ਹੁਣ ਰਿਸ਼ਤੇ ਪੰਜਾਬ 'ਚ ਇੱਦਾਂ ਹੋਣ ਲੱਗੇ, ਸਾਡੀ ਕੁੜੀ ਦੇ 8 ਬੈਂਡ ਨੇ, ਤੁਸੀਂ 35 ਲੱਖ ਰੁਪਏ ਲਾ ਦਿਓ, ਇੱਕ ਵਾਰੀ ਬਾਹਰ ਭੇਜ ਦਿਓ ਬਸ, ਬਾਹਰ ਜਾ ਕੇ ਟੋਇਲਟਾਂ ਸਾਫ਼ ਕਰ ਲਈਏ, ਪਰ ਇਹ ਪੰਜਾਬ 'ਚ ਨਹੀਂ ਰਹਿਣਾ। ਪਰ ਇਹ ਮੇਰੀ ਗਰੰਟੀ ਹੈ ਭਾਜੀ, ਸਮਾਂ ਆਊਗਾ। ਇਹ ਤਾਂ ਮੂਸੇ ਵਾਲੇ ਦੀ ਮਾਤਾ ਚੰਨ ਕੌਰ ਨੇ ਵੀ ਕਹਿੰਦੀ ਹੁੰਦੀ ਸੀ। ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਗਿਆ ਸੀਗਾ ਇੱਦਾਂ ਹੀ, ਉਹ ਅਤੇ ਥੋੜ੍ਹੇ ਜਿਹੇ ਇਮੋਸ਼ਨਲ ਹੋ ਕੇ ਕਹਿੰਦੇ ਸੀ, ਮੈਂ ਕਿਹਾ ਉਹ ਮਿਲੂਗਾ ਇਨਸਾਫ ਕਿ ਨਹੀਂ? ਉਹ ਕਹਿੰਦੀ ਪੁੱਤ ਇਹ ਜਿਹਾ ਸਮਾਂ ਆਊਗਾ। ਉਦੋਂ ਸਮਾਂ ਬਦਲਿਆ ਸੀਗਾ ਜਦੋਂ ਸਾਨੂੰ ਸਾਡੇ ਸੀਸ ਲਹਾ ਦਿੱਤੇ ਗਏ ਸੀਗੇ, ਪਰ ਪੰਜਾਬ ਤਾਂ ਬਚਿਆ ਨਾ। ਸਮਾਂ ਆਊਗਾ ਮਹਾਰਾਜਾ ਰਣਜੀਤ ਸਿੰਘ ਵਾਲਾ, ਅਸੀਂ ਰਾਜ ਦਾ ਕਹਿੰਦੇ ਆ, ਪਰ ਕੀ ਪ੍ਰਜਾ ਮਹਾਰਾਜਾ ਰਣਜੀਤ ਸਿੰਘ ਵਾਲੀ ਆ? ਕਿ ਲੋਕ ਮਹਾਰਾਜਾ ਰਣਜੀਤ ਸਿੰਘ ਵਾਲੇ ਨੇ? ਉਹ ਵੀ ਸੋਚਣਾ ਚਾਹੀਦਾ ਲੋਕਾਂ ਨੂੰ, ਠੋਕ ਕੇ ਸਟੈਂਡ ਲੈਣਾ ਚਾਹੀਦਾ। ਤੁਸੀਂ ਜੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹੋ, ਇਹ ਪੁਰਾਣਾ ਸਮਾਂ ਨਹੀਂ ਜਿਹੜਾ ਤਲਵਾਰਾਂ ਨਾਲ ਅਸੀਂ ਜਿੱਤ ਲਾਂਗੇ। ਇਹ ਤੁਹਾਨੂੰ ਫਿਰ ਪ੍ਰਜਾ ਉਹੋ ਜਿਹੀ ਬਣਨੀ ਪੈਣੀ ਆ, ਫਿਰ ਤੁਹਾਨੂੰ ਸਟੈਂਡ ਲੈਣਾ ਪੈਣਾ। ਜਿਹੜਾ ਲੀਡਰ ਗਲਤ ਹੁੰਦਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਠੋਕੋ, ਸ਼ਰੇਆਮ ਠੋਕੋ ਕਿ ਭਾਈ ਤੂੰ ਇੱਥੇ ਗਲਤ ਆ, ਇੱਥੇ ਗਲਤ, ਇਹਨੂੰ ਸਹੀ ਕਰ। ਕਿਉਂ ਸਹੀ ਕਰ? ਆਉਣ ਵਾਲੀ ਪੀੜ੍ਹੀ ਵਾਸਤੇ ਸਹੀ ਕਰ। ਮਰ ਜਾਵਾਂਗੇ, ਪੰਜਾਬ ਮਰ ਜਾਊਗਾ ਜੇ ਨਾ ਸਹੀ ਹੋਇਆ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਭਾਜੀ।
ਇਹ ਸਨ ਸਾਡੇ ਨਾਲ NSUI ਦੇ ਸੂਬਾ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਖੁੱਲ੍ਹ ਕੇ। ਇਹ ਗੱਲਬਾਤ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਕੋਈ ਕੋਈ ਬੋਲ ਰਿਹਾ ਹੈ, ਕਾਂਗਰਸ ਦਾ ਲੀਡਰ ਹੋਵੇ ਜਾਂ ਕਿਸੇ ਹੋਰ ਪਾਰਟੀ ਦਾ। ਇਹ ਚਰਚਾਵਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਇਸ ਮੁੱਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਵੀ ਆਪਣੀ ਆਪਣੀ ਰਾਏ ਮਨ ਦੀ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.